ਵੀਰੋ, ਜਿੰਨਾ ਚਿਰ ਅਕਾਲੀਆਂ, ਕਾਂਗਰਸੀਆਂ ਤੇ ਭਾਜਪਾ ਵਾਲਿਆਂ ਦੀ ਜੜ ਨਹੀਂ ਪੱਟਦੇ, ਓਨਾ ਚਿਰ ਅਸੀਂ ਨਹੀਂ ਥੱਕਦੇ। ਇਹਨਾਂ ਨੇ ਸਾਡੀਆਂ ਤਿੰਨ ਪੀੜ੍ਹੀਆਂ ਬਰਬਾਦ ਕਰਤੀਆਂ, ਤਿੰਨ ਪੀੜ੍ਹੀਆਂ। ਇਹਨਾਂ ਨੇ ਆਪਦੇ ਮਹਿਲ ਪਾ ਲਏ, ਹੋਟਲ ਪਾ ਲਏ, ਬੱਸਾਂ ਪਾ ਲੀਆਂ, ਢਾਬੇ ਪਾ ਲਏ। ਇਹਨਾਂ ਨੇ ਬਹੁਤ ਕੁਝ ਬਣਾ ਲਿਆ ਲੋਕਾਂ ਦੇ ਖੂਨ ਨਾਲ, ਤੇ ਹੁਣ ਸਾਨੂੰ ਮਲੰਗ ਦੱਸਦੇ ਆ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਮਲੰਗ ਨੇ। ਚੱਲ ਭਾਈ ਸੁਖਬੀਰ ਸਿਆਂ, ਮਲੰਗ ਹੀ ਸਹੀ, ਪਰ ਮਲੰਗੀ ਮੰਜੀ ਠੋਕਣਗੇ ਹੁਣ ਇੱਕ ਦੇਖਿਓ ਤੁਸੀਂ। ਇਹ ਆਪ ਰਜਵਾੜੇ ਬਣ ਗਏ। ਉਹ ਲੋਕੋ, ਉਹ ਪੰਜਾਬੀਓ, ਉਹ ਨਹਿਰਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਮੁੱਕ ਜਾਂਦੀਆਂ ਨੇ ਨਹਿਰਾਂ, ਤੇ ਆਪਾਂ ਨੂੰ ਤੁਪਕਾ ਪਾਣੀ ਦਾ ਨਹੀਂ ਮਿਲਦਾ। ਹੁਣ ਅਸੀਂ ਜਾ ਕੇ ਕਿਤੇ ਬੰਦ ਕੀਤੀਆਂ ਆ। ਜਿਹੜੇ ਹੁਣ ਬੋਲਦੇ ਆ, ਜਿੱਦਾਂ ਇੱਕ ਨਵੰਬਰ ਨੂੰ ਮੈਂ ਲੁਧਿਆਣੇ ਡਿਬੇਟ ਰੱਖੀ ਸੀ, ਉਦੋਂ ਕਿਉਂ ਨਹੀਂ ਆਏ? ਸੋ ਇਹਨਾਂ ਤੇ ਯਕੀਨ ਨਾ ਕਰਿਓ। ਕਿਉਂ? ਮੈਂ ਪੰਜਾਬ ਦੇ ਨੌਜਵਾਨ ਧੀਆਂ ਪੁੱਤਾਂ ਦੇ ਹੱਥੋਂ ਟੀਕੇ ਖੋਹ ਕੇ ਟਿਫਨ ਫੜਾਉਣੇ ਚਾਹੁੰਦਾ। ਸੁਖਪਾਲ Khaira ਵੀ ਸਾਨੂੰ ਧੋਖਾ ਦੇਊਗਾ ਜੀ, ਸਾਨੂੰ ਛੱਡ ਜੂ। ਮੈਂ ਕਿਹਾ ਤੁਸੀਂ ਬਿਲਕੁਲ ਫਿਕਰ ਨਾ ਕਰੋ, ਕੋਈ ਧੋਖਾ ਨਹੀਂ ਦਿੰਦਾ। ਛੱਡੂ ਤਾਂ ਤਾਂ ਜੇ ਉੱਥੋਂ ਜਿੱਤਣ ਦੇਵਾਂਗੇ। ਆਰਾਮ ਨਾਲ ਆ ਜਾਊਗਾ। ਮੈਂ ਕਿਹਾ ਇੱਥੇ ਆ ਜਾਊ। ਇਹਨੂੰ ਇੱਧਰ ਉੱਧਰ ਮੂੰਹ ਮਾਰਨ ਦੀ ਆਦਤ ਆ। ਮੈਂ ਕਿਹਾ ਇੱਥੇ ਆ ਜਾਊ। ਪਹਿਲਾਂ ਪਿਛਲੀ ਵਾਰ ਬਠਿੰਡੇ ਗਿਆ ਸੀ, ਐਤਕੀ ਸੰਗਰੂਰ ਗਿਆ। ਘਰੇ ਮੁੜਿਆ ਆਊਗਾ, ਸੁੱਖ ਸ਼ਾਂਤੀ ਨਾਲ ਮੁੜਿਆ ਆਊਗਾ ਬਸ। Modi ਆਇਆ ਸੀ ਕੱਲ, ਉਹ ਆਪਣੀ ਆਪਣੇ ਆਪ ਦੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਰ ਗਿਆ। ਜੇ Modi ਹੋਤਾ ਤਬ ਇਹ ਹੋ ਜਾਤਾ, ਅਗਰ ਉਸ ਸਮੇਂ Modi ਹੋਤਾ। ਉਹ ਭਾਈ, ਤੇਰੇ ਦਸ ਸਾਲ ਕੱਢਣੇ ਔਖੇ ਹੋਏ ਪਏ ਨੇ, ਤੂੰ ਇਕਹੱਤਰ ਦੀਆਂ ਗੱਲਾਂ ਕਰੀ ਜਾਂਦਾ ਯਾਰ। ਮੈਂ ਪਿੱਛੇ ਚੰਦਰਯਾਨ ਚੰਦਰਯਾਨ ਦੀ ਲਾਂਚਿੰਗ ਸੀ ਸ਼੍ਰੀ ਹਰੀਕੋਟਾ, ਇਸਰੋ ਦਾ ਜਿਹੜਾ ਲਾਂਚਿੰਗ ਸਟੇਸ਼ਨ ਹੈ। ਚੰਦਰਯਾਨ ਦੀ ਲਾਂਚਿੰਗ ਵੇਲੇ Modi ਕਹਿੰਦਾ, ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ ਹੋ ਗਿਆ। ਮੈਂ ਕਿਹਾ ਅੱਠਵੀਂ ਦਾ ਸਰਟੀਫਿਕੇਟ ਤਾਂ ਆਉਂਦਾ ਨਹੀਂ ਇਹਨੂੰ, ਇਹਦਾ ਇਸਰੋ ਨਾਲ ਕੀ ਲੈਣਾ ਦੇਣਾ? ਉੱਥੇ ਤਾਂ ਪੜ੍ਹੇ ਲਿਖੇ ਲੋਕ ਜਾਂਦੇ ਆ। ਕੱਲ ਕਹਿ ਗਿਆ ਉੱਥੇ, ਕਹਿੰਦਾ ਮੇਰਾ ਖੂਨ ਦਾ ਰਿਸ਼ਤਾ ਹੈ ਪੰਜਾਬ ਨਾਲ। ਕਹਿੰਦਾ ਪੰਜ ਪਿਆਰਿਆਂ ਚੋਂ ਇੱਕ ਪਿਆਰਾ ਗੁਜਰਾਤ ਤੋਂ ਸੀ। ਲੈ ਦੱਸ ਯਾਰ, ਹੱਦ ਹੈ, ਹੈਰਾਨੀ ਦੀ ਹੱਦ ਹੈ। ਕਿਸੇ ਵੀ ਚੀਜ਼ ਨੂੰ ਕਿਸੇ ਨਾਲ ਜੋੜ ਦਿੰਦਾ। ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਹੈਗੇ ਅਸੀਂ ਰੱਜੇ ਪੁੱਜੇ, ਪਰ ਲੋਕ ਕਹਿੰਦੇ ਭੁੱਖ ਭੁੱਖੜਵੇ। ਹੈਗੇ ਅਸੀਂ ਰੱਜੇ ਪੁੱਜੇ, ਲੋਕ ਕਹਿੰਦੇ ਭੁੱਖੜਵੇ। ਲੈ ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜਵੇ।